ਆਹ ਮੇਰੇ ਕੋਲ ਕਿਤਾਬ ਪਈ ਹੈ, ਵੱਡੇ ਇੰਜੀਨੀਅਰਾਂ ਦੀ ਲਿਖੀ ਹੋਈ ਹੈ।
ਜੀ।
R.S. Gill, ਜਿਹੜੇ KPS Gill ਦੇ ਫਾਦਰ ਸੀ, ਉਹ ਜਨਰਲ ਮੈਨੇਜਰ ਰਹੇ ਨੇ ਤੀਨ ਡੈਮ ਦੇ, ਤੇ ਇੰਜੀਨੀਅਰ ਪਾਲ ਸਿੰਘ ਢਿੱਲੋਂ ਚੀਫ ਇੰਜੀਨੀਅਰ ਰਹੇ ਨੇ। ਇਸੇ ਪਾਣੀ ਦੇ ਝਗੜੇ 'ਚ ਕੇਸ ਰਿਪਰੈਜ਼ੈਂਟ ਕਰ ਰਹੇ ਨੇ, ਕਰਦੇ ਰਹੇ ਨੇ। ਉਹਨਾਂ ਦੋਹਾਂ ਦੀ ਕਿਤਾਬ 'ਚ ਸਪਸ਼ਟ ਹੁੰਦਾ ਹੈ ਕਿ 1981 ਤੱਕ ਸਵਾਏ ਦਰਬਾਰਾ ਸਿੰਘ ਤੋਂ ਜਿਹੜੇ ਸਾਈਨ ਕਰਾਏ ਗਏ, ਉਦੋਂ ਪਹਿਲਾਂ ਕੋਈ ਸਰਕਾਰ ਆ ਗਈ ਪੰਜਾਬ ਦੀ, ਉਹਨੇ ਡਟ ਕੇ ਲੜਾਈ ਕਰੀ ਹੈ, ਉਹ ਗੱਲ ਵੱਖਰੀ ਹੈ, ਸਾਡੀ ਸੁਣੀ ਨਹੀਂ ਗਈ। ਇਹਨਾਂ ਨੂੰ ਇੰਨਾ ਨਹੀਂ ਪਤਾ ਵੀ ਅਸੀਂ ਡਟ ਕੇ ਲੜੇ ਹਾਂ। ਤੁਸੀਂ ਉਹਨਾਂ ਦੀ ਉਹ ਬੇਸਿਕਲੀ ਜਦੋਂ ਤੁਸੀਂ ਤਾਂ ਲੜੇ ਨਹੀਂ, ਤੁਸੀਂ ਤਾਂ ਪਾਣੀ ਦਾ ਸੌਦਾ ਕਰਤਾ। ਸੋ ਇਸ ਕਰਕੇ ਗਲਤ ਹੈ ਜੋ ਕੁਝ ਉਹਨਾਂ ਨੇ ਕਿਹਾ। ਦੂਜੀ ਇੱਕ ਲਾਸਟ ਲਾਈਨ ਹੋਰ ਕਹਿ ਕੇ ਖਤਮ ਕਰਦਾ, ਕਿਉਂਕਿ ਮੇਰੇ ਗੈਸਟ ਵੀ ਆ ਗਏ ਨੇ।
ਜੀ ਜੀ ਜੀ
ਇਹਨਾਂ ਨੇ ਆਖਿਆ ਹੈ ਵੀ ਅਸੀਂ ਡੈਮਾਂ ਦਾ ਕਾਨੂੰਨ ਖਤਮ ਕਰ ਦਿਆਂ। ਡੈਮਾਂ ਦਾ ਕਾਨੂੰਨ 2019 ਚ ਲੋਕ ਸਭਾ ਚ ਪਾਸ ਹੋਇਆ ਸੀ, 2021 ਚ ਪਾਸ ਹੋਇਆ ਰਾਜ ਸਭਾ ਚ। ਭਗਵੰਤ ਮਾਨ ਉਦੋਂ ਲੋਕ ਸਭਾ ਦਾ ਮੈਂਬਰ ਸੀ, ਭਗਵੰਤ ਮਾਨ ਦੱਸੇ ਕਿ ਉਹਨੇ ਉਦੋਂ ਡੈਮਾਂ ਦੇ ਕਾਨੂੰਨ ਤੇ ਕੀ ਸਟੈਂਡ ਲਿਆ ਸੀ। ਆਪਦਾ ਬਿਆਨ ਕੱਢ ਕੇ ਦਿਖਾਵੇ ਲੋਕਾਂ ਨੂੰ।
ਹੂੰ ਹੂੰ
ਦੂਜਾ, ਜੇ ਡੈਮਾਂ ਦਾ ਕਾਨੂੰਨ ਨਾ ਵੀ ਹੋਵੇ, BBMB Punjab ਦੇ ਪੁਨਰਗਠਨ ਕਾਨੂੰਨ ਦੇ ਸੈਕਸ਼ਨ 68 ਦੇ ਤਹਿਤ BBMB ਸਰਵ ਸਮਰੱਥ ਹੈ। ਆਹ ਪਿਆ 68 ਸੈਕਸ਼ਨ, ਜਿਹਨੇ ਦੇਖਣਾ ਦੇਖ ਲੇ, ਆਹ 68 ਸੈਕਸ਼ਨ ਹੈ।
ਹੂੰ ਹੂੰ ਜੀ ਜੀ
68 ਸੈਕਸ਼ਨ ਦੇ ਅੰਡਰ ਇਹ ਡੈਮ ਪਹਿਲਾਂ ਹੀ ਪਾਣੀ ਵੰਡਣਾ, ਪਾਵਰ ਵੰਡਣੀ, ਇਹ ਸਾਰਾ ਤਿੰਨੇ ਬੈਰਜ ਹਰੀਕੇ ਪੱਤਨ, ਰੋਪੜ ਤੇ ਫਿਰੋਜ਼ਪੁਰ, ਆਹ ਲਓ, ਆਹ ਲਾਈਨ ਮੈਂ ਆਹ ਮਾਰਕ ਕਰੇ ਹੋਏ ਨੇ, ਦੇਖ ਲਓ।
ਜੀ।
ਇਹ BBMB ਦੇ ਕੋਲ ਨੇ। ਇਹ ਕੀ ਰੌਲਾ ਪਾਈ ਜਾਂਦੇ ਵੀ ਅਸੀਂ ਡੈਮਾਂ ਦਾ ਕਾਨੂੰਨ, ਐਨੂੰ ਕਿਉਂ ਨਹੀਂ ਰੱਦ ਕਰਿਆ? ਆ ਹੁਣ ਜਿਹੜਾ ਇਜਲਾਸ ਸੀ, ਜੇ ਰੱਦ ਵੀ ਕਰੀਏ ਤਾਂ ਮਤਲਬ ਇਹਨਾਂ ਨੂੰ ਤਾਂ ਪਤਾ ਨਹੀਂ ਕਾਨੂੰਨ ਕੀ ਹੈ।
ਹੂੰ ਹੂੰ
ਰੱਦ ਤੁਸੀਂ ਡੈਮਾਂ ਦਾ ਕਾਨੂੰਨ ਕਰ ਦਿਓ, ਡੈਮਾਂ ਦਾ ਕਾਨੂੰਨ ਹੋਵੇ ਨਾ ਹੋਵੇ, ਤੁਹਾਡਾ ਤਾਂ ਡੈਮ ਪਹਿਲੇ ਹੀ ਉਹਨਾਂ ਦੇ ਅੰਡਰ ਹੈ।
ਹੂੰ ਜੀ
ਤੁਹਾਡਾ ਡੈਮ ਕਿਉਂ ਅੱਜ ਬਣਿਆ? ਉਹ ਤਾਂ 1/11/66 ਨੂੰ ਅੰਡਰ ਚਲਾ ਗਿਆ ਜਦ ਕਾਨੂੰਨ ਬਣ ਗਿਆ। ਆ ਵਿੱਚ ਹੀ ਲਿਖਿਆ, ਪੜ੍ਹ ਕੇ ਸੁਣਾ ਦਵਾਂ ਮੈਂ। Bhakra Dam and reservoir and works appertaining thereto, Nangal Dam and Nangal hydel channel, ਜਿਹਦੇ ਉੱਤੇ ਇਹਨਾਂ ਨੇ ਹੁਣ ਲਾਇਆ force, and up to Kotla power house, the irrigation head works at Ropar, Harike and Firozpur. ਆ ਰੋਪੜ ਦਾ ਜਿਹੜਾ ਬੈਰਜ ਹੈ, ਹਰੀਕੇ ਦਾ ਜਿਹੜਾ ਬੈਰਜ ਹੈ, ਜਿੱਥੋਂ ਇਹ ਦੋ ਨਹਿਰਾਂ ਨਿਕਲਦੀਆਂ ਰਾਜਸਥਾਨ ਵਾਲੀਆਂ, ਇੰਦਰਾ ਗਾਂਧੀ ਕਨਾਲ, ਤੇ ਅੱਗੇ ਜਾ ਕੇ ਫਿਰੋਜ਼ਪੁਰ ਹੁਸੈਨੀ ਵਾਲੇ ਵਾਲਾ ਬੈਰਜ, ਤੇ ਅੱਗੇ ਲਿਖਿਆ ਭਾਖੜਾ ਪਾਵਰ ਹਾਊਸ। ਦੱਸੋ ਕਿਹੜੀ ਚੀਜ਼ ਹੈ ਇਹਨਾਂ ਕੋਲੇ? ਆਹ ਕਾਨੂੰਨ ਹੈ ਨਾ, ਇਹਨੂੰ ਕਿਉਂ ਨਹੀਂ ਰੱਦ ਕਰਿਆ ਫਿਰ? ਜੇ ਇੰਨੀ ਗੱਲ ਸੀ ਇਹਨੂੰ ਰੱਦ ਕਰ ਦੇਣਾ, ਅਸੀਂ ਡੈਮਾਂ ਦਾ ਕਾਨੂੰਨ ਰੱਦ ਕਰਤਾ ਜੀ ਕੀ ਦਾ। ਕੀ ਗੱਲਾਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ।
ਜੀ ਜੀ ਬਿਲਕੁਲ।
ਸੋ ਇਸ ਕਰਕੇ ਇਹ ਸਾਰਾ ਇਹਨਾਂ ਦਾ ਕਸੂਰ ਹੈ, ਇਹ ਸਰਕਾਰ ਦਾ ਕਸੂਰ ਹੈ। ਸਰਕਾਰ ਨੇ ਸਿਰਫ ਆਪਣੀ ਵੋਟਾਂ ਦੇ ਲਾਲਚ 'ਚ।